faridkot 'ਚ ਅੱਜ ਸ਼ਰੇਆਮ ਦਿਨ ਦਿਹਾੜੇ ਚੱਲੀਆਂ ਗੋਲੀਆਂ। ਦੋ ਧਿਰਾਂ ਦੀ ਪੁਰਾਣੀ ਰੰਜਿਸ਼ ਕਾਰਨ ਆਪਸੀ ਲੜਾਈ ਦੌਰਾਨ ਚੱਲੀ ਗੋਲੀ। ਕਰੀਬ 5 ਰਾਉਂਡ ਫਾਇਰ ਹੋਏ। ਕਰੀਬ 10 ਤੋਂ 15 ਹਮਲਾਵਰਾਂ ਵੱਲੋਂ ਇੱਕ ਕਾਰ ਦੀ ਵੀ ਕੀਤੀ ਬੁਰੀ ਤਰ੍ਹਾਂ ਭੰਨਤੋੜ। ਮੌਕੇ ਤੇ ਪੁੱਜੀ ਪੁਲਿਸ ਵੱਲੋਂ ਜਾਂਚ ਸ਼ੁਰੂ। faridkot ਸ਼ਹਿਰ ਅੰਦਰ ਗੋਲੀਆਂ ਚੱਲਣ ਦਾ ਸਿਲਸਿਲਾ ਲਗਾਤਾਰ ਜਾਰੀ ਹੈ। ਕੁਝ ਦਿਨ ਪਹਿਲਾਂ ਦੀ ਗੱਲ ਕਰੀਏ ਤਾਂ faridkot ਦੇ ਥਾਣਾ ਸਦਰ ਦੇ ਸਾਹਮਣੇ ਸ਼ਰੇਆਮ ਕੁਝ ਵਿਅਕਤੀਆਂ ਵੱਲੋਂ ਫਾਇਰਿੰਗ ਕੀਤੀ ਗਈ ਸੀ ਅਤੇ ਅੱਜ ਮੁੜ ਤੋਂ ਇੱਕ ਵਾਰ ਫਿਰ ਗੋਲੀਆਂ ਚੱਲਣ ਦੀ ਘਟਨਾ ਸਾਹਮਣੇ ਆਈ। ਦੱਸ ਦਈਏ ਕਿ ਦੋ ਧਿਰਾਂ ਦੀ ਆਪਸੀ ਰੰਜਿਸ਼ ਕਾਰਨ ਇਹ ਮਾਮਲਾ ਸਾਹਮਣੇ ਆਇਆ ਹੈ। ਅੱਜ ਦੁਪਹਿਰ ਕੋਟਕਪੂਰਾ ਰੋਡ ਤੇ ਗੁਰਲੀਨ ਨਾਮਕ ਇੱਕ ਗਰੁੱਪ ਦਾ ਬੰਦਾ ਜਦੋਂ ਆਪਣੀ ਕਾਰ ਤੇ ਜਾ ਰਿਹਾ ਸੀ ਤਾਂ ਉਸ ਤੇ 10 ਤੋਂ 15 ਵਿਅਕਤੀਆਂ ਵੱਲੋਂ ਹਮਲਾ ਕਰ ਦਿੱਤਾ ਗਿਆ ਅਤੇ ਹਮਲੇ ਦੌਰਾਨ ਉਸ ਦੀ ਕਾਰ ਦੀ ਵੀ ਬੁਰੀ ਤਰ੍ਹਾਂ ਭੰਨਤੋੜ ਕੀਤੀ ਗਈ ਅਤੇ ਉਸ ਤੇ ਫਾਇਰ ਵੀ ਕੀਤਾ ਗਿਆ। ਫਿਲਹਾਲ ਜਿਹੜੀ ਸੂਚਨਾ ਮਿਲੀ ਹੈ ਕਿ ਉਸ ਮੁਤਾਬਕ ਕਾਰ ਸਵਾਰ ਵੱਲੋਂ ਆਪਣੇ ਬਚਾਓ ਵਿੱਚ ਵੀ ਫਾਇਰ ਕੀਤਾ, ਪਰ ਇਸ ਨੂੰ ਲੈ ਕੇ ਹਾਲੇ ਤੱਕ ਪੁਲਿਸ ਕੋਈ ਸਪਸ਼ਟ ਨਹੀਂ ਦੱਸ ਰਹੀ। ਦੱਸ ਦਈਏ ਕਿ ਇਸ ਘਟਨਾ ਤੋਂ ਬਾਅਦ ਪੁਲਿਸ ਮੌਕੇ ਤੇ ਪੁੱਜੀ, ਜਿਸ ਵੱਲੋਂ ਆਲੇ ਦੁਆਲੇ ਦੇ CCTV ਕੈਮਰੇ ਖੰਗਾਲੇ ਜਾ ਰਹੇ ਹਨ ਤੇ ਪੁਲਿਸ ਇਸ ਮਾਮਲੇ ਦੀ ਜਾਂਚ ਕਰ ਰਹੀ ਹੈ। ਇਸ ਹਮਲੇ ਦੇ ਦੌਰਾਨ ਦੋਨਾਂ ਧਿਰਾਂ ਦਾ ਇੱਕ ਇੱਕ ਵਿਅਕਤੀ ਜ਼ਖਮੀ ਹੋਇਆ ਹੈ, ਜਿਸ ਨੂੰ ਇਲਾਜ ਲਈ ਗੁਰੂ ਗੋਬਿੰਦ ਸਿੰਘ ਮੈਡੀਕਲ ਹਸਪਤਾਲ 'ਚ ਦਾਖਲ ਕਰਵਾਇਆ ਗਿਆ ਹੈ। ਦੂਜੇ ਪਾਸੇ ਪੁਲਿਸ ਨੇ ਦਾਅਵਾ ਕੀਤਾ ਹੈ ਕਿ ਜਲਦ ਹੀ ਇਸ ਘਟਨਾ ਵਿੱਚ ਜਿਸ ਵਿਅਕਤੀ ਦਾ ਵੀ ਰੋਲ ਸਾਹਮਣੇ ਆਇਆ, ਉਹ ਬਖਸ਼ਿਆ ਨਹੀਂ ਜਾਵੇਗਾ। ਇਸੇ ਮਾਮਲੇ ਸੰਬੰਧੀ ਜਾਣਕਾਰੀ ਦਿੰਦੇ ਹੋਏ DSP Tarlochan Singh ਅਤੇ ਸ਼ਹਿਰ ਵਾਸੀਆਂ ਨੇ ਕੀ ਕਿਹਾ, ਵੇਖੋ faridkot ਤੋਂ ਜਗਦੀਸ਼ ਬਾਂਬਾ ਦੇ ਨਾਲ ਸਤੀਸ਼ ਕੁਮਾਰ ਦੀ ਇਹ ਰਿਪੋਰਟ।
ਇਹਦੇ ਵਿੱਚ ਕੋਈ ਪੁਰਾਣੀ ਇਹਨਾਂ ਦੀ ਕੋਈ ਦੋ ਪਾਰਟੀਆਂ ਰੰਜਿਸ਼ ਸੀ। ਇੱਕ ਤਾਂ ਸਾਡੇ ਅੱਗੇ ਸੰਗਮ ਮੋਟਰ ਵਾਲੇ ਕੋਈ ਉਹਨਾਂ ਦੇ ਓਨਰ ਨੇ ਤੇ ਇੱਕ ਕੋਈ ਲੜਕਾ ਹੈਗਾ ਗੁਰਲੀਨ, ਹਰਿੰਦਰ ਨਗਰ ਦਾ ਰਹਿਣ ਵਾਲਾ ਹੈ। ਇਹਨਾਂ ਤੋਂ ਕੋਈ ਪੁਰਾਣਾ ਪਿਛਲੇ ਟਾਈਮ ਤੋਂ ਕਾਫੀ ਟਾਈਮ ਤੋਂ ਕੋਈ ਤਕਰਾਰ ਚੱਲਦਾ ਹੈ। ਅੱਜ ਉਹਨੂੰ ਇਹ ਲੈ ਕੇ ਦੋਨੋਂ ਪਾਰਟੀਆਂ ਜਿਹੜੀਆਂ ਆਪਸ ਵਿੱਚ ਲੜੀਆਂ ਤੇ ਜਿਹਦੇ ਵਿੱਚ ਇਹਨਾਂ ਨੇ ਇੱਕ ਦੂਜੇ ਇੱਕ ਪਾਰਟੀ ਨੇ ਇੱਕ ਫਾਇਰ ਵੀ ਕੀਤਾ ਤੇ ਸਾਨੂੰ ਪਤਾ ਲੱਗਾ ਵੀ ਉਹ ਇੱਕ ਐਡਮਿਟ ਵੀ ਹੋਇਆ ਤੇ ਅਸੀਂ ਜਿਹੜੀ ਹੁਣ ਜਲਦੀ ਜਲਦੀ ਇਹਨਾਂ ਨੂੰ ਗ੍ਰਿਫਤਾਰ ਕਰ ਲਾਂਗੇ ਤੇ ਹੁਣ ਇਹਨਾਂ ਦੇ ਬਿਆਨਾਂ ਜੋ ਵੀ ਬਣਦੀ ਉਹ ਕਾਰਵਾਈ ਕਰਾਂਗੇ।
ਸਰ, ਗੱਡੀ ਵੀ ਕਾਫੀ ਭੰਨੀ ਗਈ, ਇਸ ਵਿੱਚ ਕਿੰਨੇ ਸਵਾਰ ਸੀਗੇ ਜਿਹੜੇ ਗੱਡੀ ਵਿੱਚ?
ਨਹੀਂ, ਅਜੇ ਸਾਡੇ ਕੋਲ ਅਸੀਂ ਮੌਕੇ ਤੇ ਪਹੁੰਚੇ ਹੀ ਹਾਂ ਤੇ ਸਾਨੂੰ ਅਜੇ ਹਾਲਾਤਾਂ ਬਾਰੇ ਜੋ ਵੀ ਇਨਵੈਸਟੀਗੇਸ਼ਨ ਅੱਗੇ ਪਾਰਟ ਆਏਗਾ ਕਿ ਇਹਨਾਂ ਦਾ ਕੌਣ ਕੌਣ ਆਇਆ, ਕੌਣ ਕੌਣ ਲੜੇ ਨੇ ਜਾਂ ਕੀ ਇਹਨਾਂ ਦਾ ਲੜਾਈ ਦਾ ਰੰਜਿਸ਼ ਦਾ ਕਾਰਨ ਕੀ ਸੀ ਤੇ ਕਿੰਨੇ ਫਾਇਰਿੰਗ ਕੀਤੀ, ਕਿੰਨੇ ਵੈਪਨ ਦੀ ਵਰਤੋਂ ਕੀਤੀ, ਉਹ ਅਗਲੇ ਸਾਡੇ ਤਫਤੀਸ਼ ਦਾ ਪਾਰਟ ਰਹੇਗਾ। ਤੇ ਜੋ ਹੁਣ ਅਸੀਂ ਪੁਲਿਸ ਦੀ ਆਪਦੀ ਕਾਰਵਾਈ ਚੱਲਾਂਗੇ।
ਅਪਰੋਕਸੀਮੇਟਲੀ ਕਿੰਨੇ ਕੁ ਫਾਇਰ ਰਾਉਂਡ ਜ਼ਖਮੀ ਕਿੰਨੇ ਹੋਏ ਨੇ?
ਨਹੀਂ, ਇਹਦੇ 'ਚ, ਸਾਨੂੰ ਤਿੰਨ ਤੋਂ ਚਾਰ ਰੌਂਦ ਜਿਹੜੇ ਮਿਲੇ ਨੇ, ਫਾਇਰ ਹੋਏ ਨੇ ਤੇ ਸਾਨੂੰ ਪਤਾ ਲੱਗਾ ਵੀ ਇੱਕ ਕੋਈ ਇਹਨਾਂ ਦਾ ਹਸਪਤਾਲ 'ਚ ਦਾਖਲ ਹੈ ਤੇ ਅਜੇ ਸਾਨੂੰ ਕੋਈ ਕਲੀਅਰ ਨਹੀਂ ਅਜੇ ਸਾਨੂੰ ਵੀ ਅਸੀਂ ਉਹ ਹਾਂ, ਪੁਲਿਸ ਵੱਲੋਂ ਹੁਣ ਅਸੀਂ ਮੌਕੇ ਤੇ ਪਹੁੰਚੇ ਹਾਂ ਤੇ ਜਿਹੜੇ ਹੁਣ ਜਿਹੜੇ ਇਹਨਾਂ ਦੇ ਵਿੱਚ ਦੋਨਾਂ ਪਾਰਟੀਆਂ ਦੇ ਹਥਿਆਰ ਵਰਤੇ ਗਏ, ਜਿਨ੍ਹਾਂ ਵੱਲੋਂ ਵਰਤੇ ਗਏ ਨੇ, ਉਹਨੇ ਜਲਦੀ ਜਲਦੀ ਗ੍ਰਿਫਤਾਰ ਕਰਦੇ ਆ।
ਜ਼ਖਮੀ ਹੈ ਕੋਈ? ਪੁਲਿਸ ਵੱਲੋਂ ਕੀ ਕਾਰਵਾਈ?
ਅਜੇ ਸਾਨੂੰ ਕੋਈ ਕਿਸੇ ਵੱਲੋਂ ਕੋਈ ਸਟੇਟਮੈਂਟ ਨਹੀਂ ਆਈ, ਪਰ ਜੋ
ਸਰ, ਕਿਸੇ ਗੈਂਗ ਨਾਲ ਰਿਲੇਟਡ ਹੋ ਸਕਦੇ ਜਾਂ ਕੋਈ ਪਰਸਨਲ ਵੈਸੇ ਪਰਸਨ?
ਨਹੀਂ, ਇਹਦੀ ਗੈਂਗ ਨਾਲ ਨਹੀਂਗਾ, ਇਹਨਾਂ ਦੀ ਆਪਸੀ ਕੋਈ ਪਰਸਨਲ ਰੰਜਿਸ਼ ਚੱਲ ਰਹੀ ਉਸ ਤਰ੍ਹਾਂ।
ਸਰ, ਅੱਜ ਸ਼ਰੇਆਮ ਇੱਥੇ ਦੋ ਗਰੁੱਪਾਂ ਵਿੱਚ ਜਿਹੜੀ ਆਹਮਣੋ ਸਾਹਮਣੇ ਲੜਾਈ ਹੋਈ ਹੈ, ਕੀ ਮਾਮਲਾ ਸੀ ਸਰ?
ਦੇਖੋ, ਅਜੇ ਮਾਮਲੇ ਦਾ ਤਾਂ ਪਤਾ ਨਹੀਂ ਲੱਗਿਆ। ਦੋ ਗਰੁੱਪਾਂ ਦੇ ਵਿੱਚ ਆਹਮੋ ਸਾਹਮਣੇ ਫਾਇਰਿੰਗ ਹੋਈ ਆ। ਮੇਨ ਰੋਡ ਕੋਟਕਪੂਰਾ ਰੋਡ ਆ। ਜਿੱਥੇ ਤੱਕ ਪਤਾ ਲੱਗਿਆ ਕਿ ਇੱਕ ਗੱਡੀ ਦੇ ਉੱਪਰ ਕੋਈ 15-20 ਜਣਿਆਂ ਵੱਲੋਂ ਹਮਲਾ ਕੀਤਾ ਗਿਆ, ਫਾਇਰਿੰਗ ਵੀ ਆਹਮੋ ਸਾਹਮਣੇ ਹੋਈ ਆ ਤੇ ਪੁਲਿਸ ਆ ਜਿਹੜੀ ਉਹ ਮੌਕੇ ਤੇ ਪਹੁੰਚੀ ਸੀ, ਪਰ ਸਥਿਤੀ ਨੂੰ ਦੇਖਦੇ ਹੋਏ ਹਾਲਾਤ ਆ ਜਿਹੜੇ ਜਿਸ ਤਰੀਕੇ ਨਾਲ ਇੱਥੇ ਰੋਡ ਦੇ ਉੱਪਰ ਰਸ਼ ਰਹਿੰਦਾ ਹਮੇਸ਼ਾ, ਇੱਕੋ ਸਿੰਗਲ ਰੋਡ ਆ ਜਿਹੜੀ faridkot ਦੀ ਇਹ ਚੱਲ ਰਹੀ ਆ ਔਰ ਲਗਾਤਾਰ ਹੀ ਜਿਹੜਾ ਹੈਗਾ ਉਹ ਪੰਜਾਬ ਦੇ ਅੰਦਰ ਇਸ ਤਰੀਕੇ ਦੀਆਂ ਘਟਨਾਵਾਂ ਹੋ ਰਹੀਆਂ, ਪਰ ਫਿਰ ਵੀ ਹਜੇ ਤੱਕ ਜਿਹੜਾ ਹੈਗਾ ਉਹ ਪ੍ਰਮਾਤਮਾ ਦਾ ਸ਼ੁਕਰ ਰਿਹਾ, ਕਿਸੇ ਦਾ ਕੋਈ ਜਾਨੀ ਨੁਕਸਾਨ ਨਹੀਂ ਹੋਇਆ ਤੇ ਬਾਕੀ ਜਿਹੜਾ ਹੈਗਾ ਪੁਲਿਸ ਆਪਦੀ ਤਫਤੀਸ਼ ਕਰ ਰਹੀ ਹੈ।
ਸਰ, ਕੋਈ ਵਜ੍ਹਾ ਰੰਜਿਸ਼ ਸਾਹਮਣੇ ਆਈ ਹੈ ਕਿ?
ਨਹੀਂ, ਦੇਖੋ, ਹਜੇ ਤੱਕ ਕੋਈ ਆਪਸੀ ਕੋਈ ਪੁਰਾਣੀ ਇਹਨਾਂ ਦੀ ਕੋਈ ਹੋ ਸਕਦੀ ਹੈ, ਕੋਈ ਹੋਵੇ ਤਾਂ ਹਜੇ ਕੋਈ ਗੱਲ ਕਲੀਅਰ ਹੋ ਕੇ ਸਾਹਮਣੇ ਨਹੀਂ ਆਈਗੀ। ਸਾਨੂੰ ਵੀ ਜਸਟ ਜਦੋਂ ਪਤਾ ਲੱਗਿਆ ਤੇ ਅਸੀਂ ਆ ਕੇ ਜਦੋਂ ਮੌਕੇ ਤੇ ਦੇਖਿਆ, ਇੱਥੇ ਜਿਹੜਾ ਹੈਗਾ ਦੋ ਤਿੰਨ ਗੱਡੀਆਂ ਜਿਹੜੀਆਂ ਉਹ ਡੈਮੇਜ ਹੋਈਆਂ, ਕੋਈ ਪਾਸੇ ਖੜੀਆਂ ਗੱਡੀਆਂ ਦੇ ਵੀ ਉੱਤੇ ਜਿਹੜੀ ਆ ਉਹ ਫਾਇਰ ਲੱਗਿਆ, ਉਹ ਗੱਡੀਆਂ ਦੇ ਉੱਪਰ ਲੱਗੇ, ਕਿਸੇ ਰਾਹਗੀਰ ਦੇ ਉੱਤੇ ਵੀ ਲੱਗ ਸਕਦੇ ਸੀ। ਜਿਹੜੀ ਸਥਿਤੀ
ਜਿਹੜੀ ਗੱਡੀ ਆ ਭੰਨੀ ਗਈ, ਇਹ ਮਤਲਬ ਗੱਡੀ ਆਪ ਚਲਾ ਰਿਹਾ ਸੀ ਮੁੰਡਾ ਜਿਹਦੇ ਤੇ ਹਮਲਾ?
ਇਹ ਕਹਿੰਦੇ ਵੀ ਮੁੰਡਾ ਆਪ ਕੋਈ ਚਲਾ ਰਿਹਾ ਸੀਗਾ, ਇਕੱਲਾ ਹੀ ਸੀ ਸ਼ਾਇਦ, ਤੇ ਉਸੇ ਦੇ ਉੱਪਰ ਕੋਈ 15-20 ਜਾਣੇ ਕੋਈ ਅਟੈਕ ਹੋਇਆ ਕੋਈ।
ਉਸੇ ਤੇ ਹੀ ਹਮਲਾ ਹੋਇਆ?
ਬਾਕੀ ਜਿਹੜੀ ਆ ਪੁਲਿਸ ਆ ਜਿਹੜੀ ਉਹ ਆਪਦੀ ਤਫਤੀਸ਼ ਕਰਦੀ ਪਈ ਆ, ਉਹ ਆਉਣ ਵਾਲੇ ਸਮੇਂ 'ਚ ਸਾਹਮਣੇ ਪਤਾ।
ਕੋਈ ਇੰਜਰਡ ਵੀ ਹੋਇਆ ਇਸ ਤੋਂ?
ਉਹ ਜਿਹੜਾ ਮੁੰਡਾ ਇਸ ਗੱਡੀ ਵਾਲਾ ਸੀ, ਉਹਦੇ ਕੋਈ ਜਿਹੜਾ ਹੈਗਾ ਉਹ ਹਸਪੀਟਲ ਲੈ ਕੇ ਗਏ ਵੇ ਉਹਨੂੰ ਤੇ ਬਾਕੀ ਪੁਲਿਸ ਪ੍ਰਸ਼ਾਸਨ ਜਿਹੜਾ ਉਹ ਮਗਰ ਗਿਆ ਹੋਇਆ।